ਤੇ ਆਉਣ ਵਾਲੇ ਪੰਜਾਂ ਸੱਤਾਂ ਸਾਲਾਂ 'ਚ ਆ ਤੁਹਾਡੇ ਜੰਮਣ ਵਾਲਿਆਂ ਨੇ ਆਉਣ ਲੱਗਿਆ ਮੱਥਾ ਟੇਕਣੋਂ ਵੀ ਹਟ ਜਾਣਾ, ਜੋ ਸਾਡੇ ਹਾਲਾਤ ਬਣ ਰਹੇ ਨੇ। ਦੁੱਖ ਇਸ ਗੱਲ ਦਾ ਹੈ। ਪੰਜਾਬ ਤਾਂ ਤੁਹਾਡਾ ਪਹਿਲਾਂ ਖਾਲੀ ਹੋ ਗਿਆ ਸਾਰਾ। ਅਸੀਂ ਨਾ ਰੋਣ ਜੋਗੇ, ਨਾ ਅਸੀਂ ਹੱਸਣ ਜੋਗੇ ਆ। ਹਰੇਕ ਤੀਜੇ ਘਰ ਨੂੰ ਕੁੰਡੇ ਲੱਗਦੇ ਜਾ ਰਹੇ ਨੇ, ਹਰੇਕ ਤੀਜੇ ਘਰ ਨੂੰ। ਤੁਹਾਡੀ ਜਵਾਨੀ ਵੀ ਗਈ, ਤੁਹਾਡਾ ਪੈਸਾ ਵੀ ਗਿਆ, ਬੁਢੇਪਾ ਰਹਿ ਗਿਆ ਪਿੱਛੇ ਬਿਮਾਰੀਆਂ ਨਾਲ ਰੋਲਣ ਜੋਗਾ। ਬਾਹਰਲੀਆਂ ਕੰਟਰੀਆਂ ਨੇ ਤੁਹਾਡੇ ਬੱਚੇ ਵੀ ਖਿੱਚ ਲਏ ਤੇ ਤੁਹਾਡਾ ਪੈਸਾ ਵੀ ਖਿੱਚ ਲਿਆ। ਹਰੇਕ ਤੀਜੇ ਘਰ ਨੂੰ ਜਿੰਦਾ ਲੱਗਾ ਹੋਇਆ। ਪੈਂਤੀ ਪੈਂਤੀ ਲੱਖ ਰੁਪਈਆ ਲਾ ਕੇ ਬੱਚੇ ਬਾਹਰ ਭੇਜੇ, ਭੇਜੇ ਕਿ ਨਹੀਂ ਭੇਜੇ? ਤਾਂ ਜਿੰਨੀ ਦੇਰ ਤੱਕ ਉੱਥੇ ਪੱਕੇ ਨਹੀਂ ਹੁੰਦੇ, ਮੁੜ ਕੇ ਆ ਨਹੀਂ ਸਕਦੇ। ਇਧਰੋਂ ਦੁਹਾਈ ਪਤਾ ਪੱਕੀ ਪਾ ਕੇ ਪੜ੍ਹਨ ਚੱਲੇ ਆ, ਪੜ੍ਹਾਈ ਬੇਸ ਤੇ ਚੱਲੇ ਆ, ਪੜ੍ਹਨ ਚੱਲੇ। ਕਿਹੜਾ ਪੜ੍ਹ ਕੇ ਆਇਆ ਉਧਰੋਂ ਮੁੜ ਕੇ, ਕਿਹੜਾ ਇੰਜੀਨੀਅਰ ਬਣ ਕੇ ਆਇਆ, ਦੱਸੋ ਤਾਂ ਸਹੀ ਜਰਾ। ਕਿਹੜੀ ਪੜ੍ਹਾਈ ਕਰਨ ਚੱਲੇ ਹੋ ਤੁਸੀਂ ਉੱਥੇ ਜਿਹੜੀ ਇੱਥੇ ਨਹੀਂ ਹੁੰਦੀ? ਗਏ ਤਾਂ ਤੁਸੀਂ ਪੜ੍ਹਨ ਸੀ, ਕੁਝ ਬਣਨ ਸੀ। ਹੁਣ ਉੱਥੇ ਦਸਾਂ ਦਸਾਂ ਕਾਰਾਂ ਦੇ ਉੱਤੇ ਟਰਾਲੇ ਚੜਾਈ ਜਾਂਦੇ ਹੋ, ਮੁੜ ਕੇ ਜੇਲ੍ਹਾਂ 'ਚ ਤੱਕ ਚੱਕ ਚੱਕ ਸਿੱਟੀ ਜਾਂਦੇ ਆ। ਇਹ ਖੱਟਣ ਗਏ ਸਭ ਉੱਥੇ। ਪੈਂਤੀ ਪੈਂਤੀ ਲੱਖ ਰੁਪਈਆ ਲਾ ਕੇ ਬੱਚੇ ਘੱਲੇ, ਇੱਕ ਇੱਕ ਬੱਚਾ। ਤਾਂ ਮਾਫ ਕਰਿਓ, ਪਿੱਛੋਂ ਬੇਬੇ ਨੂੰ ਕੁਝ ਹੋ ਗਿਆ ਨਾ, ਬਾਪੂ ਨੂੰ ਕੁਝ ਹੋ ਗਿਆ, ਤਾਂ ਉੱਥੋਂ ਬੈਠਾ ਧੀ ਪੁੱਤ ਪੈਂਤੀ ਹਜ਼ਾਰ ਭੇਜਦਾ ਗੁਆਂਢੀਆਂ ਨੂੰ। ਇਹ ਗੱਲ ਕਹਿ ਦਿੰਦਾ ਕਿ ਬੇਬੇ ਦਾ ਭੋਗ ਪਾ ਦਿਓ, ਬਾਪੂ ਦਾ ਭੋਗ ਪਾ ਦਿਓ। ਭੇਜਿਆ ਪੈਂਤੀ ਲੱਖ ਲਾ ਕੇ, ਇੱਧਰ ਨੂੰ ਉਹਦਾ ਪੈਂਤੀ ਹਜ਼ਾਰ ਭੇਜ ਕੇ ਸਰ ਗਿਆ। ਅਸੀਂ ਪਿਛਲੇ ਸਾਲ ਕੈਨੇਡਾ ਗਏ, ਮੈਂ ਉੱਥੇ ਜਵਾਕਾਂ ਨੂੰ ਆਖਿਆ, ਉਹ ਮੈਂ ਕਿਹਾ ਮੁੜੋ ਪਿੱਛੇ ਨੂੰ ਕਮਾਈ ਕਰਕੇ, ਆਪਣੇ ਚਾਚਿਆਂ ਤਾਇਆਂ ਤੇ ਮਾਣ ਕਰੋ ਜਿਹੜੇ ਕੈਨੇਡਾ ਚ ਆਏ, ਇੰਗਲੈਂਡ ਚ ਆਏ, ਅਮਰੀਕਾ ਚ ਆਏ, ਜਰਮਨ ਚ ਆਏ, ਇਟਲੀ ਚ ਆਏ, ਆਸਟ੍ਰੇਲੀਆ ਚ ਆਏ, ਉਧਰੋਂ ਕਮਾਈ ਕਰਕੇ ਇੱਧਰ ਲਿਆਂਦੀ, ਪੈਲੀਆਂ ਖਰੀਦੀਆਂ, ਵੱਡੀਆਂ ਵੱਡੀਆਂ ਕੋਠੀਆਂ ਖੜੀਆਂ ਕਰ ਦਿੱਤੀਆਂ। ਅੱਜ ਤੁਹਾਡੀ ਮੱਤ ਨੂੰ ਕੀ ਹੋ ਗਿਆ? ਕਹਿੰਦੇ ਇਧਰੋਂ ਸਾਰਾ ਕੁਝ ਵੇਚ ਕੇ ਉਧਰ ਲੈ ਕੇ ਜਾਣਾ। ਔਰ ਵਿਕ ਰਹੀਆਂ ਨੇ ਜ਼ਮੀਨਾਂ ਸਾਡੀਆਂ ਧੜਾ ਧੜ। ਮੈਂ ਕਿਹਾ ਤੁਸੀਂ ਟੁੱਟ ਗਏ। ਉਹ ਅੱਗੇ ਜਵਾਕ ਕਹਿੰਦੇ ਜੀ ਕਿਹਦੇ ਨਾਲੋਂ? ਮੈਂ ਕਿਹਾ ਜਿੰਨੀ ਦੇਰ ਤੱਕ ਪੀਆਰ ਨਹੀਂ ਨਾ ਮਿਲਦੀ, ਤੁਸੀਂ ਟੁੱਟ ਗਏ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਨਾਲੋਂ, ਤੁਸੀਂ ਟੁੱਟ ਗਏ ਹੋ ਆਪਣੇ ਨਗਰ ਦੇ ਨਾਲੋਂ, ਤੁਸੀਂ ਟੁੱਟ ਗਏ ਹੋ ਆਪਣੇ ਰਿਸ਼ਤੇਦਾਰਾਂ ਦੇ ਨਾਲੋਂ, ਤੁਸੀਂ ਟੁੱਟ ਗਏ ਹੋ ਆਪਣੇ ਮਾਪਿਆਂ ਦੇ ਨਾਲੋਂ। ਫਿਰ ਉਹਨਾਂ ਨੂੰ ਵਾਸਤਾ ਪਾ ਕੇ ਗੱਲ ਕਹੀ, ਮੈਂ ਕਿਹਾ ਪੈਂਤੀ ਦਾ ਪੰਜਾਹ ਘੱਲ ਦਿਓ ਗੁਆਂਢੀਆਂ ਨੂੰ, ਕੰਮ ਚੱਲ ਜੂ। ਪਰ ਮਾਂ ਮੁੱਕੀ ਹੋਵੇ ਨਾ, ਜਿਹੜੀ ਧੀ ਨੇ ਧਾਹ ਮਾਰ ਲੈਣੀ ਏ, ਉਹ ਗੁਆਂਢੀਆਂ ਦੀ ਧੀ ਨਹੀਂ ਮਾਰ ਸਕਦੀ। ਪਿਓ ਮੁੱਕਣ ਤੋਂ ਬਾਅਦਾਂ ਗੁਆਂਢੀ ਸੰਸਕਾਰ ਤਾਂ ਕਰ ਦੇਣਗੇ, ਗੁਆਂਢੀ ਭੋਗ ਤਾਂ ਪਵਾ ਦੇਣਗੇ, ਪਰ ਸਾਡੇ ਪੰਜਾਬ ਦੀ ਇੱਕ ਰੀਤ ਹੈ ਕਿ ਬਾਪੂ ਮਰਨ ਤੋਂ ਬਾਅਦਾਂ ਉਹਦੀ ਪੱਗ ਵੱਡੇ ਪੁੱਤ ਦੇ ਸਿਰ ਦੇ ਉੱਤੇ ਵੱਜਦੀ ਹੈ। ਵੱਜਦੀ ਕਿ ਨਹੀਂ ਵੱਜਦੀ?